ਫਿਰ ਦੂਜੀ ਕੈਟਾਗਰੀ ਦੇ ਵੀ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿ ਖਾਲਸਾ ਫਤਿਹ। ਇਹ ਕੋਈ ਕਲਿੱਪ ਘੁੰਮ ਰਹੀ ਨਾ ਤੇ ਇੰਟਰਨੈਟ ਦੇ ਉੱਤੇ ਕਲਿੱਪ ਘੁੰਮ ਰਹੀ, ਕਿਵੇਂ ਆ ਸਿੰਘ, ਵਾਹਿ ਖਾਲਸਾ ਵਾਹਿ ਫਤਿਹ। ਇਹ ਫਤਿਹ ਆ ਸਾਡੀ ਸਿੱਖਾਂ ਦੀ? ਪੁੱਛੋ ਉਹ ਡਰਦਾ ਕਿਉਂ ਆ ਸਿੰਘ? ਗੱਜ ਵੱਜ ਕੇ ਬੋਲ, ਤੇ ਗੱਜ ਵੱਜ ਕੇ ਕੀ ਬੋਲਣਾ ਸੀ ਫਿਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤੇ ਗਏ ਆ। ਹੁਣ ਸੁੱਚਾਨੰਦ ਖੱਤਰੀ ਨੇ ਕੰਮ ਇਹ ਕੀਤਾ ਕਿ ਵੱਡਾ ਦਰਵਾਜ਼ਾ ਬੰਦ ਕਰਾਤਾ ਤੇ ਛੋਟਾ ਦਰਵਾਜ਼ਾ ਖੁਲਵਾਤਾ ਥੱਲਿਓ। ਉਹਦੇ ਮਨ ਦੇ ਵਿੱਚ ਲਾਲਸਾ ਸੀਗੀ ਕਿ ਜਦੋਂ ਵੀ ਗੁਰੂ ਦੇ ਪੁੱਤਰ ਕਚਹਿਰੀ ਦੇ ਵਿੱਚ ਦਾਖਲ ਹੋਣਗੇ, ਜਿਵੇਂ ਸਿਪਾਹੀ ਸਿਰ ਝੁਕਾ ਕੇ ਅੰਦਰ ਆਏਗਾ, ਉਸੇ ਤਰ੍ਹਾਂ ਗੁਰੂ ਦੇ ਪੁੱਤਰ ਵੀ ਵੇਖੋ ਵੇਖੀ ਸਿਰ ਝੁਕਾ ਕੇ ਅੰਦਰ ਆਉਣਗੇ। ਤੇ ਅੰਦਰ ਆ ਕੇ ਜਦੋਂ ਸਿਰ ਝੁਕਾ ਕੇ ਅੰਦਰ ਆਏ, ਅਸੀਂ ਸੋਚ ਕੇ ਖੁਸ਼ ਹੋਵਾਂਗੇ ਸਾਡੇ ਗਾੜੀ ਸਿਰ ਝੁਕਾਤੇ ਆ। ਉਸੇ ਤਰ੍ਹਾਂ ਹੋਇਆ, ਸਿਪਾਹੀ ਨੇ ਪਹਿਲਾਂ ਉਹਦਾ ਸਿਰ ਝੁਕਾ ਕੇ ਅੰਦਰ ਲੰਘਿਆ, ਮਗਰ ਗੁਰੂ ਦੇ ਪੁੱਤਰ ਬਾਬਾ ਜੋਰਾਵਰ ਸਿੰਘ ਨੇ ਬਾਬਾ ਫਤਿਹ ਸਿੰਘ ਨੂੰ ਕਿਹਾ ਵੀ ਜਿਵੇਂ ਮੈਂ ਲੰਘਾ ਉਸ ਤਰ੍ਹਾਂ ਲੰਘਣਾ ਵਾ, ਇਹਨਾਂ ਦੇ ਈਣ ਮੰਨਣ ਵਾਲੀ ਗੱਲ ਨਹੀਂ ਕਰਨੀ। ਚਲੋ ਹੁਣ ਬਾਬਾ ਜੋਰਾਵਰ ਸਿੰਘ ਨੇ ਸਭ ਤੋਂ ਪਹਿਲਾਂ ਤਾਂ ਪੈਰ ਦੀ ਜੁੱਤੀ ਵਿਖਾਈ, ਫਿਰ ਪਿੱਛੋਂ ਦੀ ਹੋ ਕੇ ਅੰਦਰ ਵੜ ਕੇ ਤੇ ਉਸੇ ਤਰ੍ਹਾਂ ਵੇਖੋ ਵੇਖੀ ਬਾਬਾ ਫਤਿਹ ਸਿੰਘ ਵੀ ਅੰਦਰ ਦਾਖਲ ਹੋਏ। ਪਹਿਲਾਂ ਜੁੱਤੀ ਰੱਖੀ, ਫੇਰ ਅੰਦਰ ਦਾਖਲ ਹੋਏ। ਕਹਿਣ ਤੋਂ ਭਾਵ ਕਿ ਤੂੰ ਸੂਬਿਆ ਜਿਹੜੇ ਸਾਨੂੰ ਲਾਲਚ ਦੇ ਰਿਹਾ ਵਾ, ਸਾਨੂੰ ਜੂ ਤੂੰ ਜਿਹੜੇ ਸੋਹਣੀਆਂ ਬੇਗਮਾਂ ਦੇ ਲਾਲਚ, ਧਨ ਦੌਲਤ ਦੇ ਲਾਲਚ, ਸੋਹਣੇ ਰਾਜ ਭਾਗਾਂ ਦੇ ਲਾਲਚ ਦੇ ਰਿਹਾ ਵਾ, ਇਹ ਤੇਰੇ ਲਾਲਚਾਂ ਨੂੰ ਅਸੀਂ ਇਹਨਾਂ ਜੁੱਤੀ ਦੀਆਂ ਠੋਕਰਾਂ ਮਾਰਦੇ ਜੇ, ਇਹ ਜੁੱਤੀ ਦੀ ਨੋਕ ਤੇ ਜਾਂਦੇ ਜੇ। ਇਹ ਗੁਰੂ ਦੇ ਪੁੱਤਰਾਂ ਦੀ ਚੜ੍ਹਦੀ ਕਲਾ ਹੈ। ਗੁਰੂ ਦੇ ਪੁੱਤਰ ਅੰਦਰ ਗਏ, ਸੂਬੇ ਦੇ ਸਾਹਮਣੇ ਪੇਸ਼ ਹੋਏ। ਹੁਣ ਸੂਬੇ ਦੇ ਸਾਹਮਣੇ ਪੇਸ਼ ਹੋ ਕੇ ਕੀ ਬੁਲਾਉਂਦੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਨਾ ਸਾਰੇ ਦਰਬਾਰ ਦੇ ਵਿੱਚ ਸੰਨਾਟਾ ਛਾ ਗਿਆ, ਚੁੱਪ ਛਾ ਗਈ ਵੀ ਜਿੱਥੇ ਝੁੱਕ ਕੇ ਸਾਰੇ ਜਣੇ ਸਲਾਮ ਕਰਦੇ ਆ, ਉੱਥੇ ਗੁਰੂ ਦੇ ਪੁੱਤਰਾਂ ਨੇ ਆ ਕੇ ਤੇ ਫਤਿਹ ਗਜਾਤੀ। ਹੁਣ ਉੱਥੇ ਸੁੱਚਾਨੰਦ ਖੱਤਰੀ ਬੋਲਿਆ ਵਾ, ਉਹ ਆਂਦਾ ਬੱਚਿਓ ਇਹ ਤੁਹਾਡੇ ਪਿਓ ਦਾ ਆਨੰਦਪੁਰ ਵਾਲਾ ਦਰਬਾਰ ਨਹੀਂ ਆ, ਇਹ ਸੂਬੇ ਸਰਹੰਦ ਦਾ ਦਰਬਾਰ ਆ। ਹੁਣ ਔਰੰਗਜ਼ੇਬ ਪਹਿਲੇ ਨੰਬਰ ਤੇ, ਤੇ ਔਰੰਗਜ਼ੇਬ ਤੋਂ ਗਾਂਹ ਗਾਲੀ ਦੂਜੇ ਨੰਬਰ ਤੇ ਸੂਬਾ ਸਰਹੰਦ ਸੀਗਾ ਜ਼ੁਲਮ ਕਰਨ ਦੇ ਮਾਮਲੇ 'ਚ। ਜਿਹਦੇ ਮੱਥੇ ਤੇ ਵੱਟ ਪਿਆ ਵੇਖ ਕੇ ਚੰਗੇ ਭਲਿਆਂ ਦੇ ਮੱਥਿਆਂ ਤੇ ਤਰੇਲੀਆਂ ਆ ਜਾਂਦੀਆਂ ਸੀ, ਚੰਗੇ ਭਲਿਆਂ ਦੇ ਖੂਨ ਜੰਮ ਜਾਂਦੇ ਸੀਗੇ। ਭਾਵ ਕਿ ਇੰਨਾ ਸੂਬਾ ਗੁੱਸੇ ਵਾਲਾ ਹੈਗਾ, ਸੂਬੇ ਦਾ ਇੰਨਾ ਖੌਫ ਸੀਗਾ, ਚੰਗੇ ਭਲਿਆਂ ਦੇ ਖੂਨ ਜੰਮ ਜਾਂਦੇ ਸੀ ਉਦੋਂ, ਇੰਨਾ ਭਾਵ ਕਿ ਡਰ ਸੀ ਉਹਦਾ। ਤੇ ਗੁਰੂ ਦੇ ਪੁੱਤਰਾਂ ਨੇ ਜਾ ਕੇ ਗਜਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁੱਚਾ ਨੰਦ ਖੱਤਰੀ ਕਹਿੰਦਾ ਇਹ ਤੁਹਾਡੇ ਪਿਓ ਦਾ ਆਨੰਦਪੁਰ ਵਾਲਾ ਦਰਬਾਰ ਨਹੀਂ ਆ, ਇੱਥੇ ਫਤਿਹ ਨਹੀਂ ਉਹ ਚੱਲਣੀ ਬੱਚਿਓ, ਇੱਥੇ ਝੁੱਕ ਕੇ ਸਲਾਮ ਕਰਨਾ ਪਊਗਾ। ਤੇ ਗੁਰੂ ਦੇ ਪੁੱਤਰ ਕਹਿੰਦੇ ਆ ਕਿ ਸੁੱਚਾ ਨੰਦ ਖੱਤਰੀਆ, ਇਹ ਖੁਦਾ ਕੋ ਸਲਾਮ ਕੀ ਹੈ ਅਬ ਕਿਸੇ ਔਰ ਕੋ ਨਹੀਂ, ਅਸੀਂ ਕਿਸੇ ਸੂਬੇ ਅੱਗੇ ਸਿਰ ਨਹੀਂ ਝੁਕਾਉਂਦੇ, ਸਾਡਾ ਸਿਰ ਉਸ ਅਕਾਲ ਪੁਰਖ ਵਾਹਿਗੁਰੂ ਅਗਾੜੀ ਝੁਕਦਾ ਵਾ। ਅਸੀਂ ਇੱਕ ਖੁਦਾ ਨੂੰ, ਇੱਕ ਅਕਾਲ ਪੁਰਖ ਨੂੰ, ਇੱਕ ਵਾਹਿਗੁਰੂ ਨੂੰ, ਪਰਮੇਸ਼ਰ ਨੂੰ ਸਲਾਮ ਕਰਨ ਵਾਲੇ ਬੰਦੇ ਆ, ਕਿਸੇ ਬੰਦੇ ਅੱਗੇ ਸਾਡਾ ਸਿਰ ਨਹੀਂ ਝੁਕਦਾ। ਇਹ ਜੁਰਤ ਸਾਡੇ ਗੁਰੂ ਦੇ ਪੁੱਤਰਾਂ ਵਿੱਚ ਸੀਗੀ। ਹੁਣ ਅੱਗੇ ਮੈਨੂੰ ਦੱਸਣ ਦੀ ਲੋੜ ਨਹੀਂ ਆ, ਸਾਡੇ ਸਿੱਖ ਕਬਰਾਂ ਤੇ ਵੀ ਝੁਕੀ ਜਾਂਦੇ ਆ, ਸਾਡੇ ਸਿੱਖ ਵੀ, ਸਾਡੇ ਸਿਰ ਸਿੱਖਾਂ ਦੇ ਆ ਬੀੜੀ ਫੂਕਣੇ ਲਾਡੀ ਸ਼ਾਹ ਮਰਾਦ ਸ਼ਾਹ ਹੋਣਾ ਗੜੀ ਵੀ ਝੁਕੀ ਜਾਂਦੇ ਆ, ਸਾਡੇ ਸਿਰ ਆ ਕਹਿੰਦਾ ਵੀ ਲੱਖ ਦਾਤੇ ਤੇ ਵੀ ਝੁਕੀ ਜਾਂਦੇ ਆ, ਕਬਰਾਂ ਦੀਆਂ ਗਾੜੀ ਵੀ ਝੁਕੀ ਜਾਂਦੇ ਆ। ਤੇ ਅੱਜ ਕਿੱਥੇ ਸਾਡਾ ਸਿਰ ਨਹੀਂ ਝੁਕਿਆ? ਪਰ ਇੱਕ ਗੁਰੂ ਦੇ ਪੁੱਤਰ ਸੀ ਵੀ ਜਿਨ੍ਹਾਂ ਨੇ ਆਪਣਾ ਸਿਰ ਸੂਬੇ ਦੀ ਕਚਹਿਰੀ ਦੇ ਵਿੱਚ ਨਹੀਂ ਝੁਕਾਇਆ। ਚਲੋ ਅਗਲੇ ਦਿਨ ਗੁਰੂ ਸਾਹਿਬ ਦੇ ਪੁੱਤਰਾਂ ਦੀ ਦੁਬਾਰਾ ਪੇਸ਼ੀ ਹੁੰਦੀ ਹੈ। ਹੁਣ ਸੂਬੇ ਸਰਹੰਦ ਨੇ ਆਪਣਾ ਉੱਥੇ ਹੱਥ ਕੰਡਾ ਅਜ਼ਮਾ ਕੇ ਵੇਖਣਾ ਵੀ ਇਹਨਾਂ ਨੂੰ ਲਾਲਚ ਦਿੱਤੇ ਜਾਣ, ਕਿਉਂਕਿ ਉਹਦਾ ਇੱਕ ਮੰਨਣਾ ਇਹ ਸੀ ਵੀ ਜੇ ਮੈਂ ਪੁੱਤਾਂ ਦਾ ਧਰਮ ਬਦਲਵਾ ਲਵਾਂ, ਜੇਕਰ ਸਾਹਿਬਜ਼ਾਦੇ ਧਰਮ ਬਦਲ ਲੈਣ ਤੇ ਇਹਨਾਂ ਦੇ ਦਾਦੇ ਨੇ ਜਿਹੜਾ ਧਰਮ ਨਹੀਂ ਨਾ ਬਦਲਿਆ, ਭਾਵ ਕਿ ਜਿਹੜੀ ਹਿੰਦੂਆਂ ਦੀ ਰੱਖਿਆ ਕੀਤੀ ਇਹਨਾਂ ਦੇ ਦਾਦੇ ਨੇ, ਗੁਰੂ ਤੇਗ ਬਹਾਦਰ ਨੇ, ਤੇ ਇਹਨਾਂ ਦੇ ਦਾਦੇ ਦੀ ਕੁਰਬਾਨੀ ਜਿਹੜੀ ਉਹ ਵੀ ਮਿੱਟੀ ਦੇ ਵਿੱਚ ਮਿਲ ਜਾਣੀ ਆ। ਵੀ ਜਦੋਂ ਤੇਰੇ ਪੋਤੇ ਨੇ ਧਰਮ ਬਦਲਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਹਾਰ ਹੋ ਜਾਣੀ ਆ। ਵੀ ਜਦੋਂ ਬੱਚਿਆਂ ਨੇ ਧਰਮ ਬਦਲਿਆ ਤੇ ਪਿਓ ਦੀ ਵੀ ਹਾਰ, ਦਾਦੇ ਦੀ ਵੀ ਹਾਰ। ਪਰ ਇੱਧਰ ਮਾਤਾ ਗੁਜਰ ਕੌਰ ਨੇ ਠੰਡੇ ਬੁਰਜ ਦੇ ਵਿੱਚ ਝੰਡੇ ਸੀ ਆਪਣੇ ਦਾਦੇ ਦੇ ਪੜਦਾਦੇ ਗੁਰੂ ਹਰਗੋਬਿੰਦ ਸਾਹਿਬ ਦੇ ਇਤਿਹਾਸ ਸੁਣਾਏ ਸੀ। ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਗਏ, ਸਾਹਿਬਜ਼ਾਦੇ ਡੋਲੇ ਨਹੀਂ। ਜਦੋਂ ਦੂਜੇ ਦਿਨ ਸਾਹਿਬਜ਼ਾਦਿਆਂ ਨੂੰ ਦਰਬਾਰ ਦੇ ਵਿੱਚ ਸੂਬੇ ਦੇ ਪੇਸ਼ ਕੀਤਾ ਗਿਆ ਵਾ, ਸੋਹਣੇ ਤਿੰਨ ਮੇਜ਼ ਸਜਾਏ ਗਏ ਅੱਗੇ। ਪਹਿਲੇ ਮੇਜ਼ ਦੇ ਉੱਤੇ ਬਰਫੀਆਂ, ਮਠਿਆਈਆਂ, ਖਾਣ ਪੀਣ ਦੀਆਂ ਰਸਤਾਂ ਰੱਖੀਆਂ ਗਈਆਂ ਵਾ। ਵੀ ਠੰਡੇ ਬੁਰਜ ਦੇ ਵਿੱਚ ਬੱਚੇ ਕੈਦ ਆ, ਭੁੱਖੇ ਪਿਆਸੇ ਹੋਣਗੇ, ਟੁੱਟ ਟੁੱਟ ਕੇ ਬਰਫੀਆਂ ਨੂੰ ਪੈਣਗੇ, ਬਰਫੀ ਖਾਣਗੇ, ਅਸੀਂ ਤਮਾਸ਼ਾ ਵੇਖ ਕੇ ਖੁਸ਼ ਹੋਵਾਂਗੇ। ਪਰ ਬੱਚਿਆਂ ਨੇ ਪਹਿਲਾ ਮੇਜ਼ ਛੱਡਤਾ। ਦੂਜੇ ਮੇਜ਼ ਤੇ ਬੱਚਿਆਂ ਵਾਸਤੇ ਖਿਡੌਣੇ ਬਾਜ਼ੀਆਂ ਰੱਖੀਆਂ ਗਈਆਂ ਵਾ ਵੀ ਬੱਚੇ ਨੇ ਖੇਡਣਗੇ।
ਬੱਚਿਆਂ ਨੇ ਹੋਰ ਕੀ ਕੰਮ ਕਰਨਾ ਹੁੰਦਾ? ਬੱਚਿਆਂ ਨੇ ਖੇਡਣਾ ਹੁੰਦਾ। ਮੇਜ਼ ਸਜਾਇਆ ਗਿਆ ਵੀ ਬੱਚੇ ਖੇਡਣਗੇ, ਪਰ ਗੁਰੂ ਦੇ ਪੁੱਤਾਂ ਨੇ ਉਹ ਦੂਜਾ ਮੇਜ਼ ਵੀ ਛੱਡਤਾ ਤੇ ਤੀਜਿਆਂ ਤੀਜੇ ਮੇਜ਼ ਤੇ ਹਥਿਆਰ ਸ਼ਸਤਰ ਸਜਾ ਕੇ ਰੱਖੇ ਗਏ ਆ। ਤੇ ਗੁਰੂ ਦੇ ਪੁੱਤਰਾਂ ਨੇ ਜਾ ਕੇ ਦੋ ਤਲਵਾਰੀ ਖੰਡੇ ਚੁੱਕ ਕੇ ਤੇ ਇਹ ਸੂਬੇ ਨੂੰ ਸਾਬਤ ਕਰਦਾ ਵੀ ਸੂਬਿਆ ਇਹ ਨਾ ਸੋਚੀ ਵੀ ਤੂੰ ਸਿੰਘਾਂ ਨੂੰ ਦੱਬ ਲਿਆ ਵਾ, ਅਜੇ ਵੀ ਤੇਰੀ ਇੱਟ ਦੇ ਨਾਲ ਇੱਟ ਖੜਕਾਵਾਂਗੇ। ਪੁੱਛਿਆ ਗਿਆ, ਆਂਦੇ ਤੈਨੂੰ ਬੱਚਿਓ ਤੁਹਾਨੂੰ ਛੱਡ ਦਈਏ ਤੇ ਰਿਹਾ ਹੋ ਕੇ ਕੀ ਕਰੋਗੇ? ਤੇ ਬੱਚਿਆਂ ਨੇ ਜਵਾਬ ਦਿੱਤਾ, ਆਂਦੇ ਸਭ ਤੋਂ ਪਹਿਲਾਂ ਤੇ ਅਸੀਂ ਜਾ ਕੇ ਜੰਗਲਾਂ ਦੇ ਵਿੱਚ ਜਾਵਾਂਗੇ, ਪਹਾੜਾਂ ਦੇ ਵਿੱਚ ਜਾਵਾਂਗੇ, ਆਪਣੇ ਸਿੰਘ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਆ ਕੇ ਲੋਹਾ ਲਵਾਂਗੇ। ਆਂਦੇ ਜੇ ਤੁਸੀਂ ਜੰਗ ਹਾਰ ਗਏ ਫਿਰ ਕੀ ਕਰੋਗੇ? ਗੁਰੂ ਦੇ ਪੁੱਤਰ ਕਹਿੰਦੇ ਆਂਦੇ ਜੇ ਅਸੀਂ ਜੰਗ ਹਾਰ ਗਏ, ਅਸੀਂ ਦੁਬਾਰਾ ਜੰਗਲਾਂ ਦੇ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਨਵੇਂ ਸਿੰਘਾਂ ਨੂੰ ਤਿਆਰ ਕਰਾਂਗੇ, ਨਵੇਂ ਸਿੰਘਾਂ ਨੂੰ ਅੰਮ੍ਰਿਤ ਛਕਾਵਾਂਗੇ, ਉਹਨਾਂ ਨੂੰ ਬਾਣੀ ਬਾਣੇ ਦੇ ਧਾਰਨੀ ਕਰਾ ਕੇ, ਸ਼ਸਤਰ ਵਿੱਦਿਆ ਧਾਰਨ ਕਰਾ ਕੇ ਦੁਬਾਰਾ ਇਕੱਠੇ ਕਰਕੇ ਤੁਹਾਡੇ ਤੇ ਆ ਚੜਾਂਗੇ, ਤੁਹਾਡੀ ਇੱਟ ਨਾਲ ਇੱਟ ਖੜਕਾਵਾਂਗੇ। ਆਂਦੇ ਜੇ ਫੇਰ ਹਾਰ ਗਏ, ਆਂਦੇ ਪਰਵਾਹ ਨਾ ਕਰ ਸੂਬਿਆ, ਜਿੰਨਾ ਚਿਰ ਅਸੀਂ ਜੰਗ ਜਿੱਤ ਨਹੀਂ ਜਾਂਦੇ, ਤੇਰਾ ਖੋਪਰ ਲਾਹ ਕੇ ਜਿੰਨਾ ਚਿਰ ਅਸੀਂ ਤੇਰਾ ਸਿਰ ਵੱਢ ਕੇ ਸੁੱਟ ਨਹੀਂ ਲੈਂਦੇ, ਆਂਦੇ ਓਨਾ ਚਿਰ ਤੇਰੇ ਨਾਲ ਅਸੀਂ ਲੋਹਾ ਲੈਂਦੇ ਰਵਾਂਗੇ। ਸੂਬਾ ਕਹਿੰਦਾ ਵਾ ਕਾਜੀ ਸਾਹਿਬ ਫਤਵਾ ਜਾਰੀ ਕਰੋ। ਤੇ ਕਾਜੀ ਕਹਿੰਦਾ ਮੇਰਾ ਫਤਵਾ ਤਿਆਰ ਹੈ। ਕਾਜੀ ਨੇ ਫਤਵਾ ਦਿੱਤਾ ਕਿ ਇਹਨਾਂ ਬੱਚਿਆਂ ਨੂੰ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਹੁਣ ਇੱਥੇ ਅਸੀਂ ਲਫ਼ਜ਼ ਵਰਤਦੇ ਹਾਂ ਨੀਹਾਂ ਵਿੱਚ ਚਿਣ ਕੇ। ਅਸਲ ਵਿੱਚ ਨੀਹਾਂ ਕੀ ਹੁੰਦੀਆਂ ਵਾ? ਜਿਹੜੀਆਂ ਜ਼ਮੀਨ ਦੇ ਹੇਠਾਂ ਪੁੱਟੀਆਂ ਜਾਣ, ਪਰ ਉਹ ਨੀਹਾਂ ਨਹੀਂ ਆ, ਉਹ ਦੀਵਾਰਾਂ ਵਾ। ਹੁਣ ਇਤਿਹਾਸ ਦੇ ਵਿੱਚੋਂ ਜੇ ਥੋੜ੍ਹਾ ਜਿਹਾ ਆਪਾਂ ਆਪਣਾ ਦਿਮਾਗ ਲਾ ਲਈਏ ਤੇ ਨੀਹਾਂ ਪੁੱਟ ਕੇ, ਭਾਵ ਕਿ ਜ਼ਮੀਨ ਦੇ ਥੱਲੇ ਗਿੱਠ ਦੋ ਗਿੱਠ ਕੁੱਲ ਫੁੱਟ ਦੋ ਫੁੱਟ ਪੁੱਟ ਕੇ ਫਿਰ ਨੀਂਹ ਰੱਖੀ ਹੋਏਗੀ, ਫਿਰ ਉਸ ਤੋਂ ਉੱਪਰ ਦੀਵਾਰਾਂ ਦੇ ਵਿੱਚ ਚਿਣਿਆ ਹੋਏਗਾ। ਹੁਣ ਇੱਥੇ ਅਸੀਂ ਨੀਹਾਂ ਕਹਿ ਦਿੰਦੇ ਹਾਂ, ਅਸਲ ਵਿੱਚ ਦੀਵਾਰਾਂ ਵਾ। ਤੇ ਉੱਥੇ ਇਹ ਲਫ਼ਜ਼ ਵਰਤਿਆ ਗਿਆ ਵੀ ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ। ਉਹ ਸ਼ਹੀਦ ਕੀਤਾ ਜਾਵੇ ਅਸੀਂ ਕਹਿੰਦੇ ਸਤਿਕਾਰ ਵਜੋਂ, ਪਰ ਉਹਨਾਂ ਨੇ ਦੀਵਾਰਾਂ ਦੇ ਵਿੱਚ ਚਿਣ ਕੇ ਮਰਵਾ ਦਿੱਤਾ ਜਾਵੇ ਸ਼ਬਦ ਵਰਤਿਆ। ਹੁਣ ਸਾਰੇ ਉਸ ਚੀਜ਼ ਦੇ ਬਰਖਲਾਫ ਆ। ਈਵਨ ਸੂਬੇ ਸਰਹੰਦ ਦੀ ਜੋ ਆਪਣੀ ਬੇਗਮ, ਉਹ ਵੀ ਉਸ ਚੀਜ਼ ਦੇ ਬਰਖਲਾਫ ਆ ਵੀ ਤੁਹਾਡਾ ਵੈਰ ਹੋਵੇਗਾ ਗੁਰੂ ਦੇ ਨਾਲ, ਇਹਨਾਂ ਦੇ ਪਿਓ ਦੇ ਨਾਲ ਹੋਵੇਗਾ, ਬੱਚਿਆਂ ਨਾਲ ਵੈਰ ਕੱਢਣਾ ਮਾੜੀ ਗੱਲ ਆ। ਨਵਾਬ ਸ਼ੇਰ ਮੁਹੰਮਦ ਖਾਨ, ਉਹਨਾਂ ਨੇ ਉਹਨਾਂ ਦੇ ਭਰਾ ਜੰਗੇ ਮੈਦਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘਾਂ ਹੱਥੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਸ਼ਹੀਦ ਹੋ ਗਏ ਸੀਗੇ। ਮਲੇਰਕੋਟਲੇ ਨਵਾਬ ਨੇ ਵੀ ਇਹ ਗੱਲ ਕਹਿ ਦਿੱਤੀ ਵੀ ਮੈਂ ਗੁਰੂ ਤੋਂ ਆਪਣਾ ਬਦਲਾ ਲੈਣਾ ਚਾਹੁੰਦਾ ਆਪਣੇ ਭਰਾਵਾਂ ਦੀ ਮੌਤ ਦਾ, ਪਰ ਮੈਂ ਜੰਗੇ ਮੈਦਾਨ ਦੇ ਵਿੱਚ ਲਵਾਂਗਾ, ਮੈਂ ਆਪਣੇ ਉਹਨਾਂ ਦੇ ਬੱਚਿਆਂ ਦੇ ਕੋਲੋਂ ਕੋਈ ਉਹਨਾਂ ਦਾ ਬਦਲਾ ਨਹੀਂ ਲੈਣਾ ਚਾਹੁੰਦਾ। ਪਰ ਸੂਬੇ ਸਰਹੰਦ ਨੇ ਆਪਣੀ ਜਿੱਦ ਤੇ ਅੜਿਆ ਵਾ।
ਹੁਣ ਜਾ ਕੇ ਗੁਰੂ ਦੇ ਪੁੱਤਰ ਆਪਣੀ ਦਾਦੀ ਮਾਂ ਨੂੰ ਦੱਸਦੇ ਆ ਕਿ ਦਾਦੀ ਮਾਂ, ਅਸੀਂ ਡੋਲੇ ਨਹੀਂ, ਤੂੰ ਸਾਡੇ ਮਨ ਦੇ ਵਿੱਚ ਸਾਡੇ ਪਿਓ ਦੀ, ਸਾਡੇ ਦਾਦੇ ਦੀ ਸਿੱਖਿਆ ਸਾਡੇ ਤੋਂ ਮਨ ਦੇ ਵਿੱਚ, ਸਾਡੇ ਹਿਰਦਿਆਂ 'ਚ ਭਰਤੀ, ਅਸੀਂ ਡੋਲੇ ਨਹੀਂ ਦਾਦੀ ਮਾਂ। ਪਰ ਸੂਬੇ ਸਰਹੰਦ ਨੇ ਨੀਹਾਂ ਵਿੱਚ ਚਿਣਨ ਦਾ ਸਾਨੂੰ ਫੈਸਲਾ ਦੇਤਾ, ਹੁਕਮ ਦੇਤਾ ਹੀ। ਤੇ ਦਾਦੀ ਮਾਂ ਕਹਿੰਦੀ ਆ, ਪੁੱਤਰੋ ਕੋਈ ਚੱਕਰ ਨਹੀਂ, ਨੀਹਾਂ ਵਿੱਚ ਹੀ ਚਿਣ ਦੇਣਗੇ, ਮਾਰ ਥੋੜ੍ਹੀ ਦੇਣਗੇ। ਤੇ ਬੱਚੇ ਮੁਸਕਰਾ ਕੇ ਕਹਿੰਦੇ ਆ, ਬੱਚਿਆਂ ਨੂੰ ਪਤਾ ਵਾ ਵੀ ਹਾਂ ਬਈ ਹੋਣੀ ਸਾਡੀ ਸ਼ਹੀਦੀ ਆ, ਪਰ ਬੱਚੇ ਮੁਸਕਰਾ ਕੇ ਕਹਿੰਦੇ ਹਾਂ ਦਾਦੀ ਮਾਂ ਮਾਰ ਥੋੜ੍ਹੀ ਦੇਣਗੇ ਸਾਨੂੰ। ਹੁਣ ਉਧਰ ਸੂਬੇ ਸਰਹੰਦ ਦੀ ਜੋ ਬੇਗਮ ਆ, ਉਹ ਸੂਬੇ ਸਰਹੰਦ ਨੂੰ ਕਹਿੰਦੀ ਆ ਕਿ ਖਾਨ ਸਾਹਿਬ, ਸੂਬੇ ਸਰਹੰਦ ਨੂੰ ਕਹਿੰਦੀ ਆ ਕਿ ਜੇ ਸਾਡੀ ਕੋਈ ਲੜਾਈ ਹੋਏਗੀ, ਸਾਡਾ ਕੋਈ ਮਤਭੇਦ ਹੋਏਗਾ ਤੇ ਇਹਨਾਂ ਦੇ ਪਿਓ ਨਾਲ ਹੋਏਗਾ, ਇਹਨਾਂ ਦੇ ਦਾਦੇ ਨਾਲ ਹੋਏਗਾ। ਜੋ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਨੂੰ ਅਸੀਂ ਜੋ ਠੰਡੇ ਬੁਰਜ ਦੇ ਵਿੱਚ ਰੱਖਿਆ ਵਾ ਬਜ਼ੁਰਗ ਅਵਸਥਾ ਦੇ ਵਿੱਚ, ਉਹ ਉਹਨਾਂ ਦੀ ਬੇਗਮ, ਇਤਿਹਾਸਕਾਰਾਂ ਨੇ ਨਾਂ ਉਹਦਾ ਜੈਨਬ ਲਿਖਿਆ ਵਾ, ਉਹ ਕਹਿੰਦੇ ਵੀ ਅਸੀਂ ਉਹਨਾਂ ਦੇ ਕੋਲੋਂ ਬਦਲਾ ਲੈਣਾ, ਉਹ ਉਹਦੀ ਮਾਂ ਵਾ, ਪਲੱਸ ਤੁਹਾਡੀ ਆਪਣੀ ਮਾਂ ਦੀ ਉਮਰ ਦੀ ਵੀ ਆ ਉਹ। ਜੇ ਬੱਚਿਆਂ ਨੂੰ ਤੁਸੀਂ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਰਹੇ ਹੋ, ਸਾਡੇ ਆਪਣੇ ਬੱਚੇ ਵੀ ਦੋ ਇੱਦਾਂ ਦੇ ਹੈਗੇ ਆ, ਜਿੱਦਾਂ ਦੋ ਉਹ ਬੱਚੇ, ਸਾਡੇ ਆਪਣੇ ਬੱਚੇ ਵੀ ਹੈਗੇ ਆ। ਪਰ ਸੂਬਾ ਸਰਹੰਦ ਉਦੋਂ ਵੀ ਆਪਣੀ ਜਿੱਦ ਤੇ ਅੜਿਆ ਵਾ। ਸੂਬਾ ਸਰਹੰਦ ਇਹ ਕਹਿੰਦਾ ਵਾ, ਤੂੰ ਮੈਨੂੰ ਜ਼ਿਆਦੀਆਂ ਸਫਾਈਆਂ ਨਾ ਦੇ, ਕਾਜੀ ਦਾ ਫਤਵਾ ਆ ਚੁੱਕਾ ਵਾ, ਕਾਜੀ ਨੇ ਇਹੋ ਫਤਵਾ ਦਿੱਤਾ ਕਿ ਇਹਨਾਂ ਨੂੰ ਜੰਗੇ ਮੈਦਾਨ, ਇਹਨਾਂ ਨੂੰ ਦੀਵਾਰਾਂ ਚਿਣ ਕੇ ਸ਼ਹੀਦ ਕਰਨਾ ਵਾ। ਤੇ ਬੇਗਮ ਕਹਿੰਦੇ ਆ ਉਹਨਾਂ ਦੇ ਕਿ ਕਾਜੀ ਦਾ ਫਤਵਾ ਰੋਕਿਆ ਵੀ ਜਾ ਸਕਦਾ ਵਾ, ਪਰ ਸੂਬਾ ਸਰਹੰਦ ਉਦੋਂ ਇੱਕ ਵੀ ਨਹੀਂ ਮੰਨਦਾ। ਹੁਣ ਸੂਬੇ ਸਰਹੰਦ ਦੀ ਬੇਗਮ ਦੇ ਮਨ ਦੇ ਵਿੱਚ ਵੀ ਰੋਸ ਆ ਕਿ ਬੱਚਿਆਂ ਦੇ ਕੋਲੋਂ, ਬਜ਼ੁਰਗ ਦਾਦੀ ਦੇ ਕੋਲੋਂ ਬਦਲਾ ਲੈਣਾ ਬਹੁਤ ਮਾੜੀ ਗੱਲ ਆ। ਹੁਣ ਦੋ ਜਲਾਦ ਜਿਹੜੇ ਤਿਆਰ ਕੀਤੇ ਗਏ, ਸਾਂਸਲ ਬੇਗ ਤੇ ਬਾਂਸਲ ਬੇਗ। ਹੁਣ ਜਲਾਦ ਕੀ ਸੀ ਵੀ ਉੱਥੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਫੜੇ ਸੀਗੇ, ਬੜੇ ਮਿਸਤਰੀਆਂ ਨੂੰ ਕੰਟੈਕਟ ਕੀਤਾ ਗਿਆ, ਬੜੇ ਮਿਸਤਰੀਆਂ ਨਾਲ ਸੰਪਰਕ ਕੀਤਾ ਗਿਆ ਵੀ ਗੁਰੂ ਦੇ ਪੁੱਤਰ ਆ, ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨੇ ਆ। ਕੋਈ ਵੀ ਮਿਸਤਰੀ, ਕੋਈ ਵੀ ਠੇਕੇਦਾਰ, ਕੋਈ ਮਜ਼ਦੂਰ ਇਸ ਕੰਮ ਨੂੰ ਮੰਨਿਆ ਨਾ ਵੀ ਅਸੀਂ ਗੁਰੂਆਂ ਦੇ ਪੁੱਤਰ ਸ਼ਹੀਦ ਕਰੀਏ, ਕੋਈ ਨਾ ਮੰਨਿਆ। ਹੁਣ ਉੱਥੇ ਦੋ ਜਲਾਦ ਸਾਂਸਲ ਬੇਗ ਤੇ ਬਾਂਸਲ ਬੇਗ, ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ ਜੇਕਰ ਤੁਸੀਂ ਗੁਰੂ ਦੇ ਪੁੱਤਰਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰੋਗੇ ਤੇ ਤੁਹਾਡੀ ਜਿਹੜੀ ਜੇਲ੍ਹ ਦੀ ਸਜ਼ਾ, ਸਾਰੀ ਉਮਰ ਦੀ ਸਜ਼ਾ, ਇਹ ਜਿਹੜੀ ਜੇਲ੍ਹ ਦੀ ਸਜ਼ਾ ਦਿੱਤੀ ਗਈ ਹੈ, ਇਹ ਸਜ਼ਾ ਤੁਹਾਡੀ ਮਾਫ ਕਰਕੇ ਤੁਹਾਨੂੰ ਅੱਜੇ ਰਿਹਾ ਕਰ ਦਿੱਤਾ ਜਾਏਗਾ। ਕੰਮ ਤੁਹਾਡੀ ਸ਼ਰਤ ਕੀ ਹੈ? ਵੀ ਤੁਸੀਂ ਗੁਰੂ ਦੇ ਪੁੱਤਰਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨਾ ਵਾ। ਉਹ ਮੰਨ ਗਏ।
ਚਲੋ ਗੁਰੂ ਦੇ ਪੁੱਤਰਾਂ ਨੂੰ ਦਾਦੀ ਦੇ ਕੋਲੋਂ, ਦਾਦੀ ਨੇ ਆਪਣੇ ਪੁੱਤਰਾਂ ਨੂੰ ਤਿਆਰ ਕੀਤਾ, ਬੱਚਿਆਂ ਛੋਟਿਆਂ ਨੂੰ ਤਿਆਰ ਕੀਤਾ, ਸੂਬੇ ਦੀ ਸੂਬੇ ਦੇ ਸਾਹਮਣੇ ਲਿਆਂਦਾ ਗਿਆ ਥੱਲੇ। ਸੂਬਾ ਅਜੇ ਵੀ ਲਾਲਚ ਦੇ ਰਿਹਾ, ਬੱਚਿਓ ਧਰਮ ਪਰਿਵਰਤਨ ਕਰ ਲਓ, ਤੁਹਾਡੀਆਂ ਜਾਨਾਂ ਬਖਸ਼ ਦਿਆਂਗੇ, ਬੱਚਿਓ ਧਰਮ ਪਰਿਵਰਤਨ ਕਰ ਲਓ, ਸੋਹਣੀਆਂ ਬੇਗਮਾਂ ਦੇ ਨਾਲ ਨਿਕਾਹ ਕਰਾਵਾਂਗੇ ਤੁਹਾਡੇ, ਧਰਮ ਪਰਿਵਰਤਨ ਕਰ ਲਓ, ਇਸਲਾਮ ਚ ਆ ਜਾਓ, ਇਸਲਾਮ ਦੇ ਵਿੱਚ ਆ ਜਾਓਗੇ ਤੁਹਾਨੂੰ ਰਾਜ ਭਾਗ ਦੇ ਅਸੀਂ ਮਾਲਕ ਬਣਾਵਾਂਗੇ, ਰਾਜਿਆਂ ਵਾਲੀ ਜ਼ਿੰਦਗੀ ਜੀਓਗੇ। ਪਰ ਗੁਰੂ ਦੇ ਪੁੱਤਰ ਕਹਿੰਦੇ ਆ ਵੀ ਨਹੀਂ, ਸਾਨੂੰ ਸਾਡੀ ਸਿੱਖੀ ਪਿਆਰੀ ਆ। ਆਂਦੇ ਇਸਲਾਮ ਇੱਕ ਬਹੁਤ ਵੱਡਾ ਧਰਮ ਆ, ਸਤਿਕਾਰਯੋਗ ਧਰਮ ਆ, ਪਰ ਜਬਰਨ ਅਸੀਂ ਕਿਸੇ ਦੇ ਧਰਮ ਦੇ ਵਿੱਚ ਨਹੀਂ ਆਉਣਾ, ਸਾਨੂੰ ਸਿੱਖੀ ਪਿਆਰੀ ਆ। ਚਲੋ ਜਲਾਦਾਂ ਨੂੰ ਹੁਕਮ ਦਿੰਦਾ ਸੂਬਾ ਵੀ ਨੀਹਾਂ ਚਿਣੋ, ਦੀਵਾਰਾਂ ਚਿਣਨੀਆਂ ਸ਼ੁਰੂ ਕਰੋ। ਹੁਣ ਦੀਵਾਰ ਇੱਕ ਇੱਕ ਵਾਰ ਕਰਕੇ ਦੀਵਾਰ ਚਿਣੀ ਜਾ ਰਹੀ ਹੈ। ਗੁਰੂ ਦੇ ਪੁੱਤਰਾਂ ਨੂੰ ਲਾਲਚ ਦਿੱਤੇ ਜਾ ਰਹੇ ਆ, ਬੱਚਿਓ ਅਜੇ ਵੀ ਟਾਈਮ ਜੇ ਆ ਜਾਓ। ਪਰ ਬੱਚੇ ਉਹਨਾਂ ਦੀ ਗੱਲ ਨਹੀਂ ਸੁਣ ਰਹੇ। ਬੱਚੇ ਆਪਣੇ ਮੁੱਖ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਹੇ ਆ, ਪਾਠ ਕਰ ਰਹੇ ਆ। ਹੁਣ ਹੌਲੀ ਹੌਲੀ ਕਰਦਿਆਂ ਕਰਦਿਆਂ ਸਭ ਤੋਂ ਪਹਿਲਾਂ ਦੀਵਾਰ ਚਿਣਦੀ ਗਈ, ਚਿਣਦੀ ਗਈ। ਛੋਟਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਉਹਨਾਂ ਦਾ ਥੱਲੇ ਉਹ ਥੱਲੇ ਉਹਨਾਂ ਦਾ ਚਿਹਰਾ ਲੁਕਿਆ। ਕਰਦਿਆਂ ਕਰਦਿਆਂ ਦੀਵਾਰ ਉੱਪਰ ਤੱਕ ਗਈ। ਬਾਬਾ ਜੋਰਾਵਰ ਸਿੰਘ, ਉਹਨਾਂ ਨੂੰ ਵੀ ਦੀਵਾਰ ਉਹਨਾਂ ਦਾ ਵੀ ਸਿਰ ਢੱਕ ਗਈ। ਉੱਤੋਂ ਵੀ ਜਦੋਂ ਦੀਵਾਰ ਕਰ ਦਿੱਤੀ ਗਈ, ਸਾਰੇ ਬੰਦੀ ਗੁੰਮ ਹੋ ਗਏ ਬੱਚੇ ਤੇ ਬੱਚਿਆਂ ਦਾ ਸਾਹ ਘੁੱਟ ਗਿਆ। ਇਤਿਹਾਸਕਾਰ ਲਿਖਦੇ ਆ ਇੰਨੇ ਚਿਰ ਦੇ ਵਿੱਚ ਕੁਝ ਹਨੇਰ ਆਇਆ, ਝੱਖੜ ਆਇਆ, ਕੁਝ ਸਮਾਂ ਦੀਵਾਰ ਬੰਦ ਰਹੀ, ਸਾਰੇ ਬੰਦੇ ਇਦਾਂ ਧੂੜ ਛਾ ਗਈ, ਮਿੱਟੀ ਛਾ ਗਈ। ਇਤਿਹਾਸਕਾਰ ਲਿਖਦੇ ਆ ਵੀ ਉਹ ਜਿਹੜੀ ਨੀਂਹ ਸੀਗੀ, ਉਹ ਜਿਹੜੀ ਦੀਵਾਰ ਸੀਗੀ, ਕੰਧ ਚਿਣੀ ਸੀ ਜੋ, ਉਹ ਕੰਧ ਡਿੱਗ ਪਈ। ਹੁਣ ਗੁਰੂ ਦੇ ਪੁੱਤਰ ਬੇਹੋਸ਼ ਹੋ ਗਏ ਆ, ਵੀ ਦਮ ਘੁੱਟਿਆ ਅੰਦਰ, ਬੇਹੋਸ਼ ਹੋ ਗਏ ਆ। ਤੇ ਸੂਬੇ ਸਰਹੰਦ ਨੇ ਇਹ ਚੈੱਕ ਕਰਨ ਨੂੰ ਕਿਹਾ ਵੀ ਵੇਖੋ ਇਹਨਾਂ ਦੇ ਇਹਨਾਂ ਦੇ ਸਾਹ ਚੱਲਦੇ ਆ। ਤੇ ਸਾਂਸਲ ਬੇਗ ਤੇ ਬਾਂਸਲ ਬੇਗ ਜਿਹੜੇ ਦੋ ਜਲਾਦ ਜਿਨ੍ਹਾਂ ਨੇ ਦੀਵਾਰਾਂ ਬਣਾਈਆਂ, ਉਹਨਾਂ ਨੇ ਇਦਾਂ ਨੱਕ ਨੂੰ ਹੱਥ ਲਾ ਕੇ ਵੇਖਿਆ, ਸਾਹ ਚੱਲ ਰਹੇ ਆ। ਨਬਜ ਫੜ ਕੇ ਵੇਖੀ, ਨਬਜ ਚੱਲ ਰਹੀ ਆ, ਹਾਰਟ ਬੀਟ ਚੱਲ ਰਹੀ ਆ। ਤਾਂ ਸੂਬੇ ਸਰਹੰਦ ਨੇ ਇਸ਼ਾਰਾ ਕੀਤਾ ਵੀ ਇਹਨਾਂ ਦੀ ਸਾਹ ਰਗ ਵੱਢ ਦਿਓ। ਉਹਨਾਂ ਦੀਆਂ ਸਾਹ ਰਗਾਂ ਵੱਢ ਕੇ, ਗੁਰੂ ਦੇ ਪੁੱਤਰਾਂ ਦੀ, ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢ ਕੇ ਤੇ ਗੁਰੂ ਦੇ ਪੁੱਤਰਾਂ ਨੂੰ ਸ਼ਹੀਦ ਕੀਤਾ।
ਇਹ ਫਤਿਹ ਦਾ ਕੰਸੈਪਟ ਇਹ ਆ। ਤੇ ਅੱਜ ਦੇ ਅਸੀਂ ਫਤਿਹ ਨੂੰ ਫਤਿਹ ਨਹੀਂ ਰਹਿਣ ਤਾਂ। ਦੂਜੀ ਬੇਨਤੀ ਹੋਰ, ਗੁਰੂ ਦੇ ਪੁੱਤਰਾਂ ਦਾ ਸਿਰ ਜਿਹੜਾ ਵਾ ਉਹ ਕਿਤੇ ਸੂਬੇ ਦੀ ਕਚਹਿਰੀ 'ਚ ਨਹੀਂ ਝੁਕਿਆ, ਲਾਲਚ ਦਿੱਤੇ ਗਏ। ਅੱਜ ਅਸੀਂ ਲਾਲਚ ਵੇਖ ਕੇ ਧਰਮ ਪਰਿਵਰਤਨ, ਧਰਮ ਹੀ ਛੱਡਤਾ, ਪਿਓ ਹੀ ਬਦਲਦੇ। ਹੁਣ ਗੁਰੂ ਦੇ ਪੁੱਤਰਾਂ ਨੇ, ਗੁਰੂ ਦੇ ਪੁੱਤਰ ਸ਼ਹੀਦ ਹੋ ਗਏ ਆ, ਪਰ ਜਾ ਕੇ ਜ਼ੁਲਮ ਅਗਾੜੀ ਉਹਨਾਂ ਨੇ ਸਿਰ ਨਹੀਂ ਝੁਕਾਇਆ, ਸੂਬੇ ਅਗਾੜੀ ਸਿਰ ਨਹੀਂ ਝੁਕਾਇਆ। ਤੇ ਅੱਜ ਆਪਣੇ ਸਿਰ ਵੇਖ ਲਓ ਕਿੱਥੇ ਲਾਡੀ ਸ਼ਾਹ ਅਗਾੜੀ ਝੁਕੇ, ਰਾਧਾ ਸੁਆਮੀ ਅੱਗੇ ਝੁਕੇ, ਕਿਸੇ ਦੇਹਧਾਰੀ ਅੱਗੇ ਝੁਕੇ, ਪਖੰਡੀ ਅੱਗੇ ਝੁਕੇ, ਸਿਰ ਫੇਰਨ ਵਾਲਿਆਂ ਅਗਾੜੀ ਝੁਕੇ। ਸਿੱਖੋ, ਮੈਂ ਸਵਾਲ ਪੁੱਛਣਾ ਚਾਹੁੰਦਾ ਵਾਂ, ਸਾਡਿਆਂ ਬਾਬਿਆਂ ਦੀ ਦੇਣ ਬੜੀ ਵੱਡੀ ਆ। ਸਾਡਿਆਂ ਬਾਬਿਆਂ ਨੇ ਨੀਹਾਂ ਦੇ ਵਿੱਚ ਵੀ ਚਿਣੇ, ਤੁਹਾਡੇ ਵਾਲਿਆਂ ਨੂੰ ਦੇਣ ਕੀ ਦੱਸ ਦਿਓ? ਕੋਈ ਦੇਣ ਨਹੀਂ। ਐਸ ਪ੍ਰਸਤੀ ਕਰਨੀ, ਨਜ਼ਾਰੇ ਲੈਣੇ, ਲੋਕਾਂ ਨੇ ਚੜਾਵੇ ਚੜਾਏ, ਉਹਨਾਂ ਸਿਰੋਂ ਆਪ ਆਪ ਪ੍ਰਫੁੱਲਤ ਹੋਣਾ, ਕੇਵਲ ਇਹ ਦੇਣ ਆ। ਹੁਣ ਜਿਹੜਾ ਅਸਲ ਵਿੱਚ ਮੈਂ ਛੋਟੀ ਜਿਹੀ ਬੇਨਤੀ ਚਲੋ ਹੋਰ ਕਰਾਂ, ਸਮਾਂ ਥੋੜਾ ਰਹਿ ਗਿਆ ਆਪਣੀ। ਜਿਹੜਾ ਅਸਲ ਵਿੱਚ ਠੰਡਾ ਬੁਰਜ ਸੀ ਨਾ, ਉਹ ਠੰਡਾ ਬੁਰਜ ਕਿਉਂ ਸੀਗਾ? ਸਾਡੇ ਮਨ ਦੇ ਵਿੱਚ ਨਾ ਅਕਸਰ ਸਵਾਲ ਆਉਂਦਾ ਵਾ ਕਿ ਸੂਬੇ ਸਰਹੰਦ ਦਾ ਦਰਬਾਰ ਤੇ ਥੱਲੇ ਸੀਗਾ, ਜਿਹੜਾ ਠੰਡਾ ਬੁਰਜ ਆ ਉਹ ਕਿਉਂ ਬਣਾਇਆ ਗਿਆ ਸੀਗਾ? ਅਸਲ ਵਿੱਚ ਉਹ ਸੂਬੇ ਸਰਹੰਦ ਦੇ ਜਦੋਂ ਗਰਮੀ ਦਾ ਮਹੀਨਾ ਹੁੰਦਾ ਸੀ, ਕਿਤੇ ਜੂਨ ਜੁਲਾਈ ਦਾ, ਜੇਠ ਹਾੜ ਦਾ ਮਹੀਨਾ, ਜਦੋਂ ਸਾੜ ਪਿਆ ਕਰਦਾ ਸੀ, ਤੇ ਉਦੋਂ ਸੂਬਾ ਸਰਹੰਦ ਦੇ ਕੁਝ ਹੋਰ ਉਹਨਾਂ ਨਾਲ ਦੇ ਦਰਬਾਰੀ ਜਾ ਕੇ ਠੰਡੇ ਬੁਰਜ ਦੇ ਵਿੱਚ ਵਿਆਹ ਕਰਦੇ ਸੀ ਗਰਮੀਆਂ ਦੇ ਵਿੱਚ। ਉਹ ਗਰਮੀਆਂ ਦੇ ਵਿੱਚ ਵੀ ਐਵੇਂ ਦੀ ਠਰੀ ਹਵਾ ਵਗਦੀ ਸੀ ਕਿ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਏਸੀ ਦੀ। ਉਹ ਬੜੀ ਠੰਡੀ ਹਵਾ ਗਰਮੀਆਂ ਦੇ ਵਿੱਚ, ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਉਹ ਠਰੀ ਹਵਾ ਵਗਿਆ ਕਰਦੀ ਸੀ ਉੱਧਰ। ਪਰ ਜਦੋਂ ਸਿਆਲ ਦਾ ਮੌਸਮ ਆਉਂਦਾ ਸੀ ਤੇ ਕੋਈ ਠੰਡੇ ਬੁਰਜ ਵੱਲ ਝਾਕਦਾ ਵੀ ਨਹੀਂ ਸੀ। ਠੰਡੇ ਬੁਰਜ ਦੇ ਵਿੱਚ ਕੋਈ ਵੀ ਚੜ੍ਹਦਾ ਹੈ ਤੇ ਉਹਦੇ ਹੱਥ ਪੈਰ ਸੁੰਨ ਹੋ ਕੇ ਨੀਲੇ ਪੈ ਜਾਂਦੇ ਸੀਗੇ। ਹੁਣ ਮਾਤਾ ਗੁਜਰ ਕੌਰ ਰਹਿ ਗਏ ਪਿੱਛੇ। ਮਾਤਾ ਗੁਜਰ ਕੌਰ ਸਾਰਾ ਕੁਝ ਆਪਦੇ ਅੱਖੀਂ ਵੇਖ ਰਹੇ ਆ ਕਿ ਮੇਰੇ ਪੋਤਰਿਆਂ ਦੀ ਸਾਹ ਰਗ ਵੱਢੀ ਗਈ ਆ, ਮੇਰੇ ਪੋਤਰਿਆਂ ਨੂੰ ਸ਼ਹੀਦ ਕੀਤਾ ਗਿਆ ਵਾ। ਇੱਥੇ ਕੁਝ ਇਤਿਹਾਸਕਾਰ ਇਹ ਲਿਖਦੇ ਵੀ ਵੇਖੋ ਜੀ, ਜਦੋਂ ਮਾਤਾ ਗੁਜਰ ਕੌਰ, ਕੁਝ ਇਤਿਹਾਸਕਾਰ ਲਿਖਦੇ ਆ ਵੀ ਜਦੋਂ ਆਪਣੇ ਪੁੱਤਰਾਂ ਦੀ ਸ਼ਹੀਦੀ ਹੋਈ, ਉਹਨਾਂ ਦੇ ਪੁੱਤਰਾਂ ਦੀ, ਮਾਤਾ ਗੁਜਰ ਕੌਰ ਉਸ ਸਮੇਂ ਗਸ਼ ਖਾ ਕੇ ਆਂਦੇ ਸ਼ਹੀਦ ਹੋ ਗਏ। ਪਰ ਮੈਂ ਬੇਨਤੀ ਕਰਾਂ ਵੀ ਜਿਹੜੇ ਮਾਤਾ ਗੁਜਰ ਕੌਰ ਨੇ ਆਪਣੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਜਿਹੜੇ ਮਾਤਾ ਗੁਜਰ ਕੌਰ ਨੇ ਆਪਣੀ ਝੋਲੀ ਦੇ ਵਿੱਚ ਸਿਰ ਸੀਸ ਪਵਾ ਲਿਆ ਹੋਵੇ, ਸ਼ਹੀਦ ਹੋਇਆ, ਉਹ ਮਾਤਾ ਗੁਜਰ ਕੌਰ ਉਦੋਂ ਨਹੀਂ ਡੋਲੇ। ਜਿਹੜੇ ਮਾਤਾ ਗੁਜਰ ਕੌਰ ਆਪਣੇ ਇੰਨਾ ਕੁਝ ਹੋਣ ਦੇ ਬਾਵਜੂਦ ਪਰਿਵਾਰ ਵਿਛੋੜਾ ਹੋ ਗਿਆ, ਮਾਤਾ ਗੁਜਰ ਕੌਰ ਉਸ ਸਮੇਂ ਨਹੀਂ ਡੋਲੇ। ਤੇ ਸਵਾਲ ਇਹ ਪੈਦਾ ਹੁੰਦਾ, ਉਦੋਂ ਮਾਤਾ ਗੁਜਰ ਕੌਰ ਡੋਲ ਕੇ ਸ਼ਹੀਦ ਕਿਉਂ ਹੋ ਗਈ ਉਸੇ ਵੇਲੇ? ਇਹ ਝੂਠਾ ਇਤਿਹਾਸ ਆ ਸੰਗਤ ਜੀ। ਹੁਣ ਇਹ ਨਾ ਕਹਿ ਦੇ ਮੈਂ ਇਤਿਹਾਸ ਤੇ ਕਿੰਤੂ ਕਰ ਰਿਹਾ ਵਾਂ। ਲੌਜਿਕ ਨੂੰ ਸਮਝਿਓ, ਮੇਰੇ ਨੂੰ ਗੱਲ ਨੂੰ ਸਮਝਿਓ। ਅਸਲ ਵਿੱਚ ਕੀ ਹੋਇਆ, ਸੂਬੇ ਸਰਹੰਦ ਨੇ ਮਾਤਾ ਗੁਜਰ ਕੌਰ ਨੂੰ ਵੀ ਉੱਥੋਂ ਠੰਡੇ ਬੁਰਜ ਤੋਂ ਧੱਕਾ ਮਰਾ ਕੇ ਮਾਤਾ ਗੁਜਰ ਕੌਰ ਦੇ ਨਾਲ ਹੱਥੋਂ ਪਾਈ ਵੀ ਕੀਤੀ, ਬਦਤਮੀਜ਼ੀ ਵੀ ਕੀਤੀ ਤੇ ਧੱਕੇ ਮਾਰ ਕੇ ਮਾਤਾ ਗੁਜਰ ਕੌਰ ਨੂੰ ਥੱਲੇ ਸੁੱਟ ਕੇ, ਤੇ ਮਾਤਾ ਗੁਜਰ ਕੌਰ ਜਦੋਂ ਥੱਲੇ ਡਿੱਗੇ ਆ ਠੰਡੇ ਬੁਰਜ ਤੋਂ, ਉਦੋਂ ਸ਼ਹੀਦ ਹੋ ਗਏ। ਅੱਜ ਵੀ ਫਤਿਹਗੜ੍ਹ ਸਾਹਿਬ ਜਾਓਗੇ ਨਾ ਤਾਂ ਤੁਸੀਂ ਧਿਆਨ ਦਿਓ, ਫਤਿਹਗੜ੍ਹ ਸਾਹਿਬ ਜਦੋਂ ਜਾਓਗੇ ਠੰਡਾ ਬੁਰਜ ਵੇਖਣ ਜਾਇਓ, ਜਦੋਂ ਇੱਧਰਲੀ ਸਾਈਡ ਨੂੰ ਆਈਦਾ ਵਾ, ਇੱਧਰ ਫਤਿਹਗੜ੍ਹ ਸਾਹਿਬ ਆ, ਨਾਲ ਲਾਗੇ ਠੰਡਾ ਬੁਰਜ ਆ, ਉਹ ਤਾਂ ਚੜ੍ਹ ਕੇ ਜਾਣਾ ਪੈਂਦਾ ਮੱਥਾ ਟੇਕਣ। ਤੇ ਉੱਥੋਂ ਉੱਤੋਂ ਧੱਕਾ ਮਾਰ ਕੇ ਮਾਤਾ ਗੁਜਰ ਕੌਰ ਨੂੰ ਸੁੱਟ ਕੇ ਥੱਲੇ ਸ਼ਹੀਦ ਕੀਤਾ ਵਾ, ਜੋ ਰਿਐਲਿਟੀ ਆ। ਜਿਹੜੇ ਕਹਿੰਦੇ ਆ ਵੀ ਵੇਖੋ ਜੀ ਮਾਤਾ ਗੁਜਰ ਕੌਰ ਸਦਮੇ ਦੇ ਵਿੱਚ ਆ ਕੇ ਸ਼ਹੀਦ ਹੋ ਗਏ, ਸਦਮਾ ਨਹੀਂ ਆਇਆ ਨਾ। ਸਦਮਾ ਤੇ ਉਦੋਂ ਨਹੀਂ ਆਇਆ ਜਦੋਂ ਪਤੀ ਦਾ ਸਿਰ ਆਪਣੀ ਝੋਲੀ 'ਚ ਪਵਾ ਲਿਆ ਸੀਸ, ਪਰ ਮਾਤਾ ਗੁਜਰ ਕੌਰ ਨੂੰ ਸੁੱਟ ਕੇ ਸ਼ਹੀਦ ਕੀਤਾ। ਤੇ ਇਤਿਹਾਸ ਇਹ ਵੀ ਲਿਖਦਾ ਵਾ ਕਿ ਮਾਤਾ ਗੁਜਰ ਕੌਰ ਨੇ ਉਹਨਾਂ ਦੀ ਕਿਰਪਾਨ ਵੀ ਖੋਹੀ, ਉਹਨਾਂ ਦੇ ਸਿਪਾਹੀ ਵੀ ਮਾਰੇ ਤੇ ਬਾਅਦ ਵਿੱਚ ਮਾਤਾ ਗੁਜਰ ਕੌਰ ਨੂੰ ਫੜ ਕੇ ਥੱਲੇ ਸੁੱਟਿਆ। ਇਤਿਹਾਸ ਇਹ ਵੀ ਲਿਖਦਾ ਵਾ। ਪਰ ਜੇ ਆਪਾਂ ਕਹੀਏ ਗੱਲ ਮੇਨ ਕਨਸੈਪਟ ਲੈ ਲਈਏ, ਅਸਲ ਕਨਸੈਪਟ ਲੈ ਲਈਏ, ਅਸਲ ਗੱਲ ਇਹ ਆ ਵੀ ਮਾਤਾ ਗੁਜਰ ਕੌਰ ਨੂੰ ਥੱਲੇ ਸੁੱਟ ਕੇ ਸ਼ਹੀਦ ਕੀਤਾ, ਗੱਚ ਖਾ ਕੇ ਸ਼ਹੀਦ ਨਹੀਂ ਹੋਏ ਉਹ, ਸਦਮੇ ਦੇ ਵਿੱਚ ਆ ਕੇ ਸ਼ਹੀਦ ਨਹੀਂ ਹੋਏ ਨਾ।